ਵਾਹਿਗੁਰੂ ਸਾਹਿਬ ਜੀ। ਤਿਚਰ ਮੂਲ ਨਾ ਥੜਿੰਦੋ, ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰਾ ਨਮਸਕਾਰੇ। ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ। ਪ੍ਰਭ ਪੂਰਨ ਪੈਜ ਸਵਾਰੀ। ਗੁਰ ਪੂਰਾ ਨਮਸਕਾਰੇ। ਪ੍ਰਭ ਸਭੇ ਕਾਜ ਸਵਾਰੇ।
ਹਰ ਆਪਣੀ ਕਿਰਪਾ ਧਾਰੀ। ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ। ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨ ਕਾਈ। ਰਹਾਉ। ਕਰਤੇ ਪੁਰਖ ਤਾਲ ਦਿਵਾਇਆ, ਪਿਛੇ ਲਗ ਚਲੀ ਮਾਇਆ। ਤੋਟ ਨ ਕਤੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਿਆਲਾ, ਸਭ ਜੀ ਭਇ ਕਿਰਪਾਲਾ। ਜੈ ਜੈ ਕਾਰ ਗੁਸਾਈ, ਜਿਨ ਪੂਰੀ ਬਣਤ ਬਨਾਈ। ਤੂੰ ਭਾਰੋ ਸੁਆਮੀ ਮੋਰਾ, ਇਉ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ।
ਤੂੰ ਭਾਰੋ ਸੁਆਮੀ ਮੋਰਾ। ਇਉ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ। ਸਰਬ ਫਲਾ ਪੁੰਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਆਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਈ ਸੈਥੀ ਜੈ ਹਮਾਰੇ ਪੀਰ। ਤੀਰ ਤੂੰ ਹੀ, ਸਾਥੀ ਤੂੰ ਹੀ, ਤੂੰ ਹੀ ਤਬਲ ਤਲਵਾਰ। ਨਾਮ ਤਿਹਾਰੋ ਜੋ ਜਪੈ ਭੈ ਸੰਦ ਪਉ ਪਾਰ। ਵਾਹਿਗੁਰੂ ਜੀ। ਸਵਈਆ। ਵੇਦ ਕਤੇਬ ਪੜੇ ਬਹੁਤੇ, ਦਿਨ ਭੇਦ ਕਛੂ, ਦਿਨ ਭੇਦ ਕਛੁਤ ਨਾ ਤਿਨ ਕੋ ਨ ਪਾਇਓ।
ਵੇਦ ਕਤੇਬ ਪੜੇ ਬਹੁਤੇ, ਜਿਨ ਭੇਦ ਕਛੂ ਤਿਨ ਕੋ ਨ ਪਾਇਓ। ਊਚ ਠੌਰ ਅਨੇਕ ਫਿਰਿਓ, ਪਰ ਏਕ ਕਬੈ ਹੀ ਮੈਂ ਨਾ ਵਸਾਇਓ। ਪਾਹਣ ਕੋ ਅਥਾਲੇ ਕੋ ਸਿਰ ਨਿਆਏ ਫਿਰਿਓ, ਕਛ ਹਾਥ ਨਾ ਆਇਓ। ਰੇ ਮਨ ਮੂੜ ਅਗੂੜ, ਪ੍ਰਭੂ ਤਜ ਆਪਣ ਹੂੜ, ਕਹਾ ਉਰ ਜਾਇਓ। ਪਾਹਣ ਕੋ ਥਾਲੇ ਕੋ ਸਿਰ ਨਿਆਏ ਫਿਰਿਓ, ਕਛ ਹਾਥ ਨਾ ਆਇਓ। ਰੇ ਮਨ ਮੂੜ ਅਗੂੜ, ਪ੍ਰਭੂ ਤਜ ਆਪਣ ਹੂੜ, ਕਹਾ ਉਰ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।